ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਮੀਂਹ ਬਹੁਤ ਪੈ ਰਿਹਾ ਜੀ। ਕੁਝ ਭੈਣ ਭਰਾਵਾਂ ਦਾ ਵਿਚਾਰ ਸੀ ਜਾਂ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਸੀ ਕਿ ਤੁਸੀਂ ਜੋ ਚੁੱਲ੍ਹਾ ਚੌਂਕਾ ਬਣਾਇਆ, ਉਹਨੂੰ ਮਿੱਟੀ ਲਗਾਇਆ ਕਰੋ, ਪੋਚਾ ਫੇਰਿਆ ਕਰੋ। ਤੇ ਹਾਂਜੀ ਜੀ, ਬਿਲਕੁਲ ਤੁਹਾਡੀ ਸਹੀ ਗੱਲ ਆ, ਪਰ ਮੀਂਹ ਲਗਾਤਾਰ ਪੈ ਰਿਹਾ ਤੇ ਇੰਨੀ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਵੇਰੇ ਮੀਂਹ ਪੈ ਕੇ ਹਟਦਾ, ਦੁਪਹਿਰੇ ਪੈ ਜਾਂਦਾ, ਸ਼ਾਮਾਂ ਨੂੰ ਪੈ ਜਾਂਦਾ। ਤੇ ਇੱਕ ਇਹਦੇ ਉੱਪਰ ਕੋਈ ਛੱਤ ਵੀ ਨਹੀਂ ਹੈਗੀ ਵੀ ਹਾਂ ਆਪਾਂ ਮਿੱਟੀ ਲਗਾ ਲਈਏ ਇੱਕ ਟਾਈਮ ਤੇ ਫਿਰ 10-15 ਦਿਨ ਨਿਕਲ ਜਾਣੇ ਆ। ਇਸ ਕਰਕੇ ਅਜੇ ਮੈਨੂੰ ਇੱਥੇ ਮਿੱਟੀ ਲਗਾਉਣ ਦਾ ਜਾਂ ਪੋਚਾ ਫੇਰਨ ਦਾ ਕੋਈ ਫਾਇਦਾ ਹੀ ਨਹੀਂ ਆ, ਕਿਉਂਕਿ ਜਦੋਂ ਮੀਂਹ ਥੋੜ੍ਹੇ ਰੁਕੇ ਤੇ ਫੇਰ ਹੀ ਇਹਦਾ ਮੂੰਹ ਸਿਰ ਥੋੜ੍ਹਾ ਸਵਾਰਿਆ ਜਾਣਾ ਵਾ। ਤੇ ਅੱਜ ਜੀ ਆਪਾਂ ਲੱਗੇ ਆ ਬਣਾਉਣ ਤੰਦੂਰੀ ਰੋਟੀ, ਉਹ ਵੀ ਕੁਲਚਾ ਟਾਈਪ ਰੋਟੀ ਬਣਾਉਣੀ ਆ ਜਾਂ ਨਾਨ ਟਾਈਪ, ਜਿਸ ਤਰ੍ਹਾਂ ਆਪਾਂ ਰੈਸਟੋਰੈਂਟ 'ਚੋਂ ਖਾਂਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਤੰਦੂਰ ਨੂੰ ਜਿਹੜਾ ਸੀ ਉਹ ਖੱਟੀ ਲੱਸੀ ਬਣਾਉਣੀ ਸੀ, ਥੋੜ੍ਹਾ ਸੰਘਣਾ ਦਹੀਂ ਸੀ ਤੇ ਮੈਂ ਉਹਨੂੰ ਥੋੜ੍ਹਾ ਉਹਦੇ ਵਿੱਚ ਨਮਕ ਪਾ ਕੇ ਘੋਲ ਕੇ ਤੇ ਇਸ ਨੂੰ ਇੱਕ ਵਾਰੀ ਲੇਪ ਕਰ ਲਿਆ ਸੀ ਤੰਦੂਰ ਨੂੰ। ਇਹਦੇ ਨਾਲ ਜਿਹੜੀ ਮਿੱਟੀ ਆ ਉਹ ਲੱਥਦੀ ਨਹੀਂ ਆ। ਦੋ ਤਿੰਨ ਵਾਰੀ ਹੋ ਗਿਆ ਸੀ ਮੇਰੇ ਕੋਲ ਲੇਪ ਨਹੀਂ ਸੀ ਤੰਦੂਰ ਨੂੰ ਲਗਾਇਆ ਗਿਆ ਲੱਸੀ ਦਾ, ਤੇ ਥੋੜ੍ਹਾ ਮਿੱਟੀ ਲੱਥਣੀ ਜਿਹੜੀ ਆ ਉਹ ਸਟਾਰਟ ਹੋ ਗਈ ਸੀ। ਤੇ ਇਹਦੇ ਨਾਲ ਜਿਹੜਾ ਵਾ ਉਹ ਰੋਟੀਆਂ ਦੇ ਨਾਲ ਮਿੱਟੀ ਜਿਹੜੀ ਆ ਲੱਥ ਕੇ ਨਹੀਂ ਆਉਂਦੀ। ਤੇ ਆਪਾਂ ਸਭ ਤੋਂ ਪਹਿਲਾਂ ਜੀ ਬਾਲਦੇ ਹਾਂ ਅੱਗ ਤੰਦੂਰ 'ਚ। ਅੱਗ ਜਿਵੇਂ ਆਪਾਂ ਤੇ ਜ਼ਿਆਦਾ ਕੰਮ ਕਰਨਾ, ਫਿਰ ਤੁਸੀਂ ਇਹਦੇ ਵਿੱਚ ਜ਼ਿਆਦਾ ਬਾਲ ਲਓ, ਜਿਵੇਂ ਸਬਜ਼ੀ ਭਾਜੀ ਨਾਲ ਹੀ ਬਣਾਉਣੀ। ਜੇ ਰੋਟੀਆਂ ਬਣਾਉਣੀਆਂ ਤੇ ਅੱਗ ਥੋੜ੍ਹਾ ਘੱਟ ਵੀ ਰਵੇ ਤਾਂ ਕੋਈ ਗੱਲ ਨਹੀਂ, ਕਿਉਂਕਿ ਘੱਟ ਸੇਕ 'ਤੇ ਰੋਟੀ ਜਿਹੜੀ ਆ ਉਹ ਜ਼ਿਆਦਾ ਸੋਹਣੀ ਬਣਦੀ ਆ। ਤੇ ਛੋਲੇ ਮੈਂ ਪਹਿਲਾਂ ਉਬਾਲ ਲਏ ਸੀ, ਕਾਲੇ ਛੋਲੇ। ਪਹਿਲਾਂ ਉਹਨਾਂ ਨੂੰ ਸਾਰੀ ਰਾਤ ਭਿਉਂ ਕੇ ਰੱਖਿਆ ਸੀ ਤੇ ਫਿਰ ਉਹਨਾਂ ਨੂੰ ਆਪਾਂ ਜਿਹੜਾ ਸੀ ਉਬਾਲ ਲਿਆ ਸੀ। ਤੇ ਤੜਕੇ ਦੇ ਵਿੱਚ ਸਰ੍ਹੋਂ ਦਾ ਤੇਲ ਆ, ਫਿਰ ਰਾਈ ਆ, ਜੀਰਾ ਵਾ ਤੇ ਕੜ੍ਹੀ ਪੱਤਾ ਵਾ, ਅਦਰਕ ਲਸਣ ਆ, ਤੇ ਉਸ ਤੋਂ ਬਾਅਦ ਆਪਾਂ ਪਾਤਾ ਵਾ ਪਿਆਜ਼। ਇਹੀ ਸਾਰੀਆਂ ਚੀਜ਼ਾਂ ਆਪਾਂ ਤੜਕੇ 'ਚ ਪਾਉਂਦੇ ਹਾਂ। ਗਰਮੀ 'ਚ ਟਮਾਟਰ ਦੀ ਵਰਤੋਂ ਨਹੀਂ ਕੀਤੀ ਜਾਂਦੀ ਸਬਜ਼ੀ 'ਚ। ਵੈਸੇ ਤਾਂ ਮੈਂ ਸਿਆਲ 'ਚ ਵੀ ਨਹੀਂ ਕਰਦੀ, ਕਿਉਂਕਿ ਟਮਾਟਰ ਨੂੰ ਆਪਾਂ ਐਜ਼ ਏ ਸੈਲਡ ਵਜੋਂ ਖਾਈਏ ਤਾਂ ਜ਼ਿਆਦਾ ਵਧੀਆ ਗੱਲ ਆ। ਤੇ ਕੁਝ ਸਬਜ਼ੀਆਂ ਹੁੰਦੀਆਂ ਜਿਨ੍ਹਾਂ 'ਚ ਟਮਾਟਰ ਪਾਇਆ ਹੋਵੇ ਤਾਂ ਉਹ ਜ਼ਿਆਦਾ ਟੇਸਟੀ ਲੱਗਦੀਆਂ ਵਾ। ਤੇ ਇਹਦੇ 'ਚ ਆਪਾਂ ਬੇਸਿਕ ਸਾਰੇ ਮਸਾਲੇ ਆ, ਹਲਦੀ, ਲੂਣ, ਮਿਰਚ, ਕਾਲੀ ਮਿਰਚ, ਗਰਮ ਮਸਾਲਾ, ਤੇ ਆਪਾਂ ਪਾ ਲਈ ਸੀ ਸੁੱਕੀ ਮੇਥੀ। ਤੁਹਾਡੇ ਕੋਲ ਹਰਾ ਧਨੀਆ ਜਾਂ ਸੁੱਕੀ ਮੇਥੀ ਹੋਵੇ, ਤੁਸੀਂ ਉਹ ਵੀ ਪਾ ਸਕਦੇ ਜੇ। ਤੇ ਤੜਕਾ ਆਪਣਾ ਭੁੱਜ ਗਿਆ ਵਾ, ਇਹਨੇ ਦੇਖੋ ਤੇਲ ਛੱਡਤਾ ਵਾ। ਇਹ ਤੜਕਾ ਭੁੱਜਣ ਦੀ ਜਿਹੜੀ ਹੈ ਨਿਸ਼ਾਨੀ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜਿਹੜੇ ਆਪਾਂ ਉਬਲੇ ਹੋਏ ਛੋਲੇ ਰੱਖੇ ਸੀ ਕਾਲੇ। ਤੇ ਇਹਨਾਂ ਨੂੰ ਆਪਾਂ ਹੁਣ ਜਿਹੜਾ ਸਬਜ਼ੀ ਨੂੰ ਆ ਆਪਣੇ ਹਿਸਾਬ ਨਾਲ, ਕਿਉਂਕਿ ਛੋਲੇ ਵੀ ਉਬਲੇ ਆ ਤੇ ਜਦੋਂ ਛੋਲੇ ਉਬਾਲੇ ਸੀ ਉਦੋਂ ਉਹਨਾਂ ਵਿੱਚ ਵੀ ਥੋੜ੍ਹਾ ਨਮਕ ਪਾਤਾ ਸੀ, ਤਾਂ ਕਿ ਉਹਨਾਂ ਵਿੱਚ ਨਮਕ ਜਿਹੜਾ ਚੰਗੀ ਤਰ੍ਹਾਂ ਵਾ ਉਹ ਰਚ ਮਿਚ ਜਾਵੇ। ਤੇ ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦੀ ਤੁਸੀਂ ਤਰੀ ਰੱਖਣੀ ਚਾਹੋ ਰੱਖ ਸਕਦੇ ਜੇ, ਘੱਟ ਜਾਂ ਵੱਧ ਪਾਣੀ ਪਾ ਕੇ। ਤੇ ਪਾਣੀ ਜੇ ਤੁਹਾਨੂੰ ਲੋੜ ਪਵੇ ਤਾਂ ਤੁਸੀਂ ਹਮੇਸ਼ਾ ਕੋਈ ਵੀ ਸਬਜ਼ੀ ਹੋਵੇ ਵਿੱਚ ਪਾਣੀ ਗਰਮ ਕਰਕੇ ਪਾਓ। ਇਹਦੇ ਨਾਲ ਇਹ ਹੁੰਦਾ ਵਾ ਕਿ ਸਬਜ਼ੀ ਤੁਹਾਡੀ ਖਰਾਬ ਨਹੀਂ ਹੁੰਦੀ। ਜੇ ਆਪਾਂ ਠੰਡਾ ਪਾਣੀ ਪਾ ਦਈਏ ਤੇ ਕੋਈ ਵੀ ਸਬਜ਼ੀ, ਜੇ ਮਟਰ ਛੋਲੇ ਕੁਝ ਵੀ ਬਣਾਉਣ ਡੇ ਜੇ, ਤੇ ਉਹ ਛੇਤੀ ਗਲਦੇ ਨਹੀਂ ਹੈ। ਤੇ ਦੂਸਰਾ ਉਹਨਾਂ ਦੇ ਖਰਾਬ ਹੋਣ ਦੇ, ਸਬਜ਼ੀ ਦੇ ਖਰਾਬ ਹੋਣ ਦੇ ਚਾਂਸ, ਜਿਵੇਂ ਆਪਾਂ ਕੋਈ ਮਾਰਨਿੰਗ ਟਾਈਮ ਫਿਰ ਉਹਨੂੰ ਖਾਣਾ ਜਾਂ ਸ਼ਾਮਾਂ ਨੂੰ ਖਾਣਾ, ਤੇ ਉਹ ਖਰਾਬ ਹੋਣ ਦੇ ਜ਼ਿਆਦਾ ਚਾਂਸਿਸ ਹੁੰਦੇ ਆ। ਤੇ ਇੱਧਰ ਆਪਾਂ ਮੈਦਾ ਗੁੰਨ ਲਿਆ, ਇਹਦੇ ਵਿੱਚ ਇੱਕ ਚਮਚ ਮੈਂ ਘਿਓ ਪਾਇਆ ਵਾ ਤੇ ਥੋੜ੍ਹਾ ਜਿਹਾ ਨਮਕ ਪਾਇਆ ਵਾ। ਤੇ ਇਹਨੂੰ ਆਪਾਂ ਆਮ ਨੋਰਮਲ ਆਟੇ ਵਾਂਗੂ ਹੀ ਗੁੰਨ ਕੇ ਰੱਖ ਲੈਣਾ, ਜਿਵੇਂ ਆਪਾਂ ਡੇਲੀ ਰੋਟੀਆਂ ਪਕਾਉਂਦੇ ਹਾਂ। 10 ਕੁ ਮਿੰਟ ਇਹਨੂੰ ਰੈਸਟ ਦਵਾ ਲੈਣੀ ਆ ਤੇ ਸਬਜ਼ੀ ਆਪਣੀ ਬਣ ਗਈ ਆ। ਹੁਣ ਆਪਾਂ ਜੀ ਫੁਲਕੇ ਬਣਾਉਣ ਦੀ ਤਿਆਰੀ ਕਰਦੇ ਹਾਂ। ਤੇ ਥੋੜ੍ਹਾ ਅੱਗ ਬਾਲ ਕੇ ਨਾ ਸਬਜ਼ੀ ਨੂੰ 10 ਕੁ ਮਿੰਟ ਰੇਜਾ ਹੋਰ ਲਵਾ ਲਿਆ ਸੀ। ਮੈਂ ਕਿਹਾ ਸੀ ਤਰੀ ਥੋੜ੍ਹਾ ਵਾਹਵਾ ਸੰਘਣੀ ਹੋ ਜੇ, ਕਿਉਂਕਿ ਕੁਲਚੇ ਟਾਈਪ ਜਾਂ ਤੰਦੂਰੀ ਰੋਟੀ ਦੇ ਨਾਲ ਥੋੜ੍ਹਾ ਪਤਲੀ ਤਰੀ ਵਾਲੀ ਜਿਹੜੀ ਸਬਜ਼ੀ ਆ, ਉਹ ਜ਼ਿਆਦਾ ਟੇਸਟੀ ਨਹੀਂ ਲੱਗਦੀ। ਤੇ ਇਹਦੇ 'ਚ ਆਪਾਂ 1 ਚਮਚ ਪਾਤਾ ਸੀ ਦੇਸੀ ਘਿਓ ਦਾ ਤੇ ਇਹਨੂੰ ਆਪਾਂ ਜਿਹੜੀ ਆ ਰਿੰਨ੍ਹ ਲਿਆ ਸੀ। ਤਰੀ ਬਿਲਕੁਲ ਸੰਘਣੀ ਰੱਖ ਲਈ ਸੀ ਸਬਜ਼ੀ ਦੀ। ਤੇ ਅੱਗ ਆਪਣੀ ਬਹੁਤ ਜ਼ਿਆਦਾ ਬਲ ਰਹੀ ਹੈ। ਜਦੋਂ ਵੀ ਤੁਸੀਂ ਤੰਦੂਰੀ ਫੁਲਕੇ ਬਣਾਉਣੇ ਆ, ਜੇ ਤੁਹਾਨੂੰ ਲੱਗੇ ਕਿ ਸਾਰਾ ਕੰਮ ਕਰਨ ਦੇ ਬਾਵਜੂਦ ਵੀ ਅਜੇ ਅੱਗ ਬਹੁਤ ਜ਼ਿਆਦਾ ਵਾ, ਤੇ ਹਲਕਾ ਹਲਕਾ ਪਾਣੀ ਦਾ ਅੱਗ 'ਤੇ ਛਿੜਕਾਅ ਕਰ ਲਓ। ਉਹਦੇ ਨਾਲ ਅੱਗ ਥੋੜ੍ਹੀ ਕੀ ਆ ਤੰਦੂਰ ਦੀ ਮੱਧਮ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਜੀ ਆਪਾਂ ਥੋੜ੍ਹਾ ਪਿਆਜ਼ ਕੱਟ ਲਿਆ ਸੀ, ਕਿਉਂਕਿ ਜਿਹੜੇ ਆਪਾਂ ਰੋਟੀਆਂ ਬਣਾਉਣੀਆਂ, ਉਹਨਾਂ ਉੱਪਰ ਪਿਆਜ਼ ਤੇ ਮੇਥੀ ਲਗਾ ਕੇ ਰੋਟੀਆਂ ਬਣਾਵਾਂਗੇ, ਜਿਹੜੀਆਂ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਵਾ। ਪਹਿਲਾਂ ਆਪਾਂ ਇਸ ਤਰ੍ਹਾਂ ਸਿੰਪਲ ਰੋਟੀ ਵੇਲ ਲੈਣੀ ਆ ਤੇ ਇਹਦੇ ਉੱਪਰ ਥੋੜ੍ਹਾ ਜਿਹਾ ਪਿਆਜ਼, ਪਿਆਜ਼ ਤੁਸੀਂ ਜਿੰਨਾ ਕੁ ਤੁਹਾਡਾ ਪਸੰਦ ਹੋਵੇ, ਤੁਸੀਂ ਓਨਾ ਹੀ ਲਗਾ ਸਕਦੇ ਜੇ, ਥੋੜ੍ਹਾ ਜਿਹਾ ਜ਼ਿਆਦਾ ਤੁਹਾਡੀ ਮਰਜ਼ੀ ਆ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਸੁੱਕੀ ਮੇਥੀ, ਜੇ ਤੁਹਾਡੇ ਕੋਲ ਹਰਾ ਧਨੀਆ ਮੇਥੀ ਹੋਵੇ ਤੇ ਤੁਸੀਂ ਇਸ ਦੀ ਜਗ੍ਹਾ 'ਤੇ ਉਹ ਵੀ ਇਸਤੇਮਾਲ ਕਰ ਸਕਦੇ ਜੀ। ਤੇ ਇਸ ਤਰ੍ਹਾਂ ਇਹਦੇ ਉੱਪਰ ਹੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਦਾ ਛਿੜਕਾਅ ਵੀ ਦੇ ਲੈਣਾ ਵਾ, ਜਿੱਧਰਲੀ ਸਾਈਡ 'ਤੇ ਆਪਾਂ ਪਿਆਜ਼ ਤੇ ਮੇਥੀ ਲਗਾਈ ਆ। ਤੇ ਬਿੰਨੂ ਕਈ ਭੈਣਾਂ ਕਹਿੰਦੀਆਂ ਸੀ, ਬਿੰਨੂ ਮੈਂ ਸਿੰਪਲ ਹੀ ਇੱਦਾਂ ਬਣਾ ਲੈਂਦੀ ਹਾਂ। ਛੋਟੇ ਪੌਣੇ ਵਿੱਚ ਕੋਈ ਜਿਵੇਂ ਆਪਾਂ ਕਿਚਨ ਟਾਵਲ ਵੱਡਾ ਵਰਤਦੇ ਹਾਂ ਨਾ, ਉਹਨੂੰ ਦੋਹਰਾ ਚਿਹਰਾ ਉਹਦੀ ਤਹਿ ਲਗਾ ਕੇ ਵਿੱਚ ਰੱਖ ਕੇ ਤੇ ਗੰਢ ਮਾਰ ਲਈਦੀ ਆ ਤੇ ਇਸ ਤਰ੍ਹਾਂ ਇਹਨੂੰ ਬਿੰਨੂ ਟਾਈਪ ਬਣਾ ਲਈਦਾ। ਤੇ ਹੁਣ ਆਪਾਂ ਨਾਲੋਂ ਨਾਲ ਫੁਲਕੇ ਜਿਹੜੇ ਆ ਗਰਮ ਗਰਮ ਬਣਾਈ ਜਾਣੇ ਆ ਤੇ ਖਵਾਈ ਜਾਣੇ ਆ, ਕਿਉਂਕਿ ਆਪਣੇ ਕੋਈ ਫੈਮਿਲੀ 'ਚ ਜ਼ਿਆਦਾ ਮੈਂਬਰ ਨਹੀਂ ਗੇ ਤੇ ਫਿਰ ਇਹ ਨਹੀਂ ਆ ਵੀ ਬਹੁਤ ਸਾਰੀਆਂ ਰੋਟੀਆਂ ਬਣਾ ਕੇ ਰੱਖੀਏ। ਜਦੋਂ ਕਿਤੇ ਗਏ ਆਏ ਹੋਣ, ਫਿਰ ਤਾਂ ਮੈਨੂੰ ਹੁੰਦਾ ਚਲੋ ਮੈਂ ਬਣਾ ਕੇ ਰੱਖ ਲਾਂ, ਪਰ ਹੁਣ ਆ ਸ਼ਾਮ ਦਾ ਟਾਈਮ, ਰਾਤ ਦਾ, ਤੇ ਫਿਰ ਨਾਲੋਂ ਨਾਲ ਸਾਰਿਆਂ ਨੂੰ ਗਰਮ ਫੁਲਕੇ ਖਵਾ ਦੇਣੇ। ਤੁਸੀਂ ਦੇਖ ਸਕਦੇ ਜੇ ਕਿੰਨਾ ਸੋਹਣਾ ਫੁਲਕਾ ਬਣਿਆ ਵਾ। ਇਸੇ ਤਰ੍ਹਾਂ ਆਪਾਂ ਹੋਰ ਵੀ ਫੁਲਕੇ ਬਣਾਉਣੇ ਆ। ਤੇ ਬਾਕੀ ਬੇਟੇ ਨੇ ਤੇ ਮੇਰੇ ਹਸਬੈਂਡ ਨੇ, ਉਹਨਾਂ ਨੇ ਨਹੀਂ ਸੀ ਖਾਧੇ ਪਿਆਜ਼ ਵਾਲੇ। ਉਹ ਕਹਿੰਦੇ ਸੀ ਸਾਨੂੰ ਸਿੰਪਲ ਨਾਨ ਟਾਈਪ ਜਿਹੜੇ ਆ ਉਹ ਫੁਲਕੇ ਚਾਹੀਦੇ ਆ, ਤੇ ਮੈਂ ਫਿਰ ਉਹਨਾਂ ਲਈ ਪਿਆਜ਼ ਨਹੀਂ ਸੀ ਪਾਇਆ। ਤੇ ਫੁਲਕੇ ਬਹੁਤ ਸੋਹਣੇ ਬਣਦੇ ਆ। ਇਸ ਤਰ੍ਹਾਂ ਤੁਸੀਂ ਦਹੀਂ ਦੇ ਨਾਲ ਵੀ ਬਣਾ ਕੇ ਖਾ ਸਕਦੇ ਜੇ ਕੋਈ ਸਬਜ਼ੀ ਨਾ ਹੋਵੇ, ਤੇ ਕੋਈ ਅਨਾਰਦਾਨੇ ਦੀ ਚਟਨੀ ਵਗੈਰਾ ਕੁੱਟੀ ਹੋਵੇ ਤੇ ਉਹਦੇ ਨਾਲ ਵੀ ਇਹ ਫੁਲਕੇ ਜਿਹੜੇ ਆ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ, ਮੱਖਣੀ ਹੋਵੇ ਨਾਲ। ਤੇ ਬਾਕੀ ਇਹ ਤੰਦੂਰੀ ਫੁਲਕਾ ਥੋੜ੍ਹਾ ਹੈਲਦੀ ਵੀ ਜ਼ਿਆਦਾ ਮੰਨਿਆ ਜਾਂਦਾ ਵਾ, ਕਿਉਂਕਿ ਮਤਲਬ ਇੱਕ ਮਿੱਟੀ ਦੀ ਚੱਸ ਚੜ੍ਹਦੀ ਆ, ਹੈ ਨਾ, ਅੱਗ ਦੇ ਸੇਕ 'ਚੋਂ ਡਾਇਰੈਕਟ ਪੱਕਦਾ ਵਾ। ਤੇ ਬਾਕੀ ਗੈਸ 'ਤੇ ਤੰਦੂਰੀ ਫੁਲਕੇ ਬਣਾਉਣ ਦੇ ਬਹੁਤ ਸਾਰੇ ਆਸਾਨ ਤਰੀਕੇ ਆ, ਜਿਨ੍ਹਾਂ 'ਚੋਂ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ। ਤੇ ਬਾਕੀ ਇਹ ਕਿ ਗੈਸ ਜਿਹੜਾ ਆਪਾਂ ਡਾਇਰੈਕਟ ਫੁਲਕਾ ਬਣਾਉਂਦੇ, ਮੈਂ ਇੱਕ ਵਾਰੀ ਛੋਟੀ ਜਿਹੀ ਉਹਦੀ ਇੱਕ ਕਲਿੱਪ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਪਰ ਗੈਸ 'ਤੇ ਮੈਂ ਕਿਹਾ ਸੀ ਵੀ ਡਾਇਰੈਕਟ ਫੁਲਕਾ ਜਿਹੜਾ ਬਣਾਉਣਾ ਵਾ, ਉਹ ਸਿਹਤ ਲਈ ਜਿਹੜਾ ਵਾ ਹਾਨੀਕਾਰਕ ਹੈਗਾ ਵਾ। ਤੇ ਆਹ ਦੇਖੋ ਜੀ ਆਪਣੀ ਸਬਜ਼ੀ ਤੇ ਤੰਦੂਰੀ ਜਿਹੜੇ ਆ ਨਾਨ ਲਾ ਲਓ ਜਾਂ ਤੁਸੀਂ ਸਿੰਪਲ ਫੁਲਕੇ ਕਹਿ ਲਓ, ਰੋਟੀ ਕਹਿ ਲਓ, ਜੋ ਵੀ ਤੁਹਾਨੂੰ ਠੀਕ ਲੱਗੇ, ਬਣ ਗਿਆ। ਤੇ ਬਾਕੀ ਵੀ ਫੁਲਕੇ ਆਪਾਂ ਨਾਲੋਂ ਨਾਲ ਬਣਾਈ ਜਾ ਰਹੇ ਹਾਂ। ਇਹ ਫੁਲਕੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਗੈਸ 'ਤੇ ਜਿਹੜੇ ਆਪਾਂ ਫੁਲਕੇ ਬਣਾਉਂਦੇ ਆ, ਤੇ ਜਿਹੜੇ ਆਪਾਂ ਡਾਇਰੈਕਟ ਤੰਦੂਰ 'ਚ ਫੁਲਕੇ ਬਣਾਉਂਦੇ ਆ, ਉਹਨਾਂ ਦੇ ਸਵਾਦ ਦਾ ਜਿਹੜਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਵਾ। ਹਾਂ, ਗੈਸ ਹੀ ਸਾਡੇ ਕੋਲ ਅੱਜ ਕੱਲ੍ਹ ਜ਼ਿਆਦਾ ਆਪਸ਼ਨ ਹੈ, ਕਿਉਂਕਿ ਹਰ ਘਰ ਵਿੱਚ ਗੈਸ ਆ। ਤੰਦੂਰ ਜਾਂ ਚੁੱਲ੍ਹੇ ਜਿਹੜੇ ਆ ਬਹੁਤ ਟਾਵੇਂ ਘਰਾਂ 'ਚ ਆ ਜਾਂ ਪੇਂਡੂ ਘਰਾਂ 'ਚ ਆ, ਜਿਹੜੇ ਸਾਡੇ ਵਰਗੇ ਪਿੰਡਾਂ 'ਚ ਵੱਸਦੇ ਆ। ਤੇ ਬਾਕੀ ਜੋ ਸ਼ੌਂਕੀ ਲੋਕ ਨੇ, ਉਹ ਸ਼ਹਿਰਾਂ 'ਚ ਵੀ ਇਹੋ ਜਿਹੇ ਕੰਮ ਕਰ ਲੈਂਦੇ ਨੇ, ਕਿਉਂਕਿ ਜਦੋਂ ਕਹਿੰਦੇ ਆ ਨਾ ਵੀ ਸ਼ੌਂਕ ਹੀ ਹੋਵੇ ਤਾਂ ਉਹ ਬੰਦਾ ਕਿਤੇ ਵੀ ਪੂਰਾ ਕਰ ਸਕਦਾ ਵਾ। ਤੇ ਬਾਕੀ ਇਸ ਕੰਮ ਦਾ ਨਾ ਇੱਕ ਮਜ਼ਾ ਵੀ ਵੱਖਰਾ ਹੁੰਦਾ ਵਾ, ਕਿਉਂਕਿ ਰੋਟੀ ਪਾਣੀ ਤਾਂ ਆਪਾਂ ਉਹੀ ਕਰਨਾ ਵਾ, ਪਰ ਇਹ ਇੱਕ ਨਾ ਮਨ ਨੂੰ ਵੀ ਆਨੰਦ ਦਿੰਦੀ ਚੀਜ਼ ਵੀ ਬਹੁਤ ਹੀ ਵਧੀਆ ਲੱਗਦਾ ਇਸ ਤਰ੍ਹਾਂ ਕੰਮ ਕਰਕੇ। ਤੇ ਬਾਕੀ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਸ਼ੌਂਕ ਆ, ਉਹ ਇਹ ਕੰਮ ਸਿੱਖ ਸਕਦੇ ਆ, ਕਰ ਸਕਦੇ ਆ, ਕੋਈ ਔਖਾ ਨਹੀਂ ਹੈਗਾ। ਤੇ ਆਹ ਦੇਖੋ ਜੀ, ਕਿੰਨੇ ਸੋਹਣੇ ਫੁਲਕੇ ਬਣੇ ਆ, ਬਿਲਕੁਲ ਜਿਵੇਂ ਰੈਸਟੋਰੈਂਟ ਟਾਈਪ ਫੁਲਕੇ ਬਣ ਕੇ ਤਿਆਰ ਹੋਏ ਆ। ਤੇ ਮੈਂ ਜਿੰਨੀਆਂ ਵੀ ਤੰਦੂਰ ਦੀਆਂ ਵੀਡੀਓ ਮਤਲਬ ਸਟਾਰਟਿੰਗ ਜਦੋਂ ਤੋਂ ਵੀ ਕੀਤੀ ਆ, ਉਦੋਂ ਤੋਂ ਹੀ ਮੈਂ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ। ਤੇ ਤੁਸੀਂ ਦੇਖ ਹੀ ਸਕਦੇ ਜੇ ਵੀ ਥੋੜ੍ਹੇ ਸਮੇਂ 'ਚ ਹੀ ਪਰਮਾਤਮਾ ਦੀ ਬਖਸ਼ ਹੋਈ ਆ, ਆਪਣਾ ਹੱਥ ਜਿਹੜਾ ਵਾ ਦਿਨੋਂ ਦਿਨ ਇਸ ਕੰਮ ਵਿੱਚ ਵਧੀਆ ਹੁੰਦਾ ਜਾ ਰਿਹਾ ਵਾ। ਤੇ ਸਟਾਰਟਿੰਗ 'ਚ ਤੁਹਾਡੇ ਫੁਲਕੇ ਸੜਨੇ ਵੀ ਆ, ਕੱਚੇ ਵੀ ਰਹਿਣੇ ਆ, ਡਿੱਗਣੇ ਵੀ ਆ, ਤੇ ਕਿਤੇ ਹੋ ਸਕਦਾ ਮਾੜਾ ਮੋਟਾ ਹੱਥ ਨੂੰ ਸੇਕ ਵੀ ਪਵੇ ਫੁਲਕਾ ਫੜਨ ਲੱਗਿਆਂ। ਪਰ ਜਦੋਂ ਆਪਾਂ ਕੰਮ ਸਿੱਖਣਾ ਤਾਂ ਫਿਰ ਕੋਈ ਨਾ ਕੋਈ ਉੱਨੀ ਇੱਕੀ ਤੇ ਉਹਦੇ ਵਿੱਚ ਹੋਣੀ ਹੋਣੀ ਆ। ਤੇ ਪਰ ਜੇ ਆਪਣੇ ਮਨ ਪੱਕਾ ਇਰਾਦਾ ਹੋਵੇ ਤੇ ਕੰਮ 'ਚੋਂ ਹੀ ਆਪਾਂ ਨੂੰ ਤਜਰਬਾ ਵੀ ਆਉਂਦਾ ਜਾਂਦਾ ਵੀ ਕੰਮ ਆਪਾਂ ਅਗਾਂਹ ਅਗਾਂਹ ਕਿੱਦਾਂ ਕਰੀਏ, ਵੀ ਜੋ ਆਪਣਾ ਪਹਿਲਾਂ ਨੁਕਸਾਨ ਹੋਇਆ ਜਾਂ ਕੋਈ ਚੀਜ਼ ਦੀ ਕਮੀ ਰਹੀ, ਉਹ ਨਾ ਰਵੇ। ਤੇ ਸਾਰਿਆਂ ਨੂੰ, ਖਾਸ ਕਰਕੇ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਸ਼ੌਕ ਹੈ ਨਾ ਤੰਦੂਰੀ ਫੁਲਕਿਆਂ ਦਾ, ਤੇ ਉਹ ਵੀ ਨਾਨ ਹੋਣ ਜਾਂ ਇਸ ਤਰ੍ਹਾਂ ਦੀ ਚੀਜ਼ ਹੋਵੇ। ਤੇ ਦੇਖੋ, ਇਹ ਨਾ ਬਣਾਏ ਸੀ ਮੈਂ ਫੁਲਕੇ ਅੱਜ ਮੈਦੇ ਦੇ, ਕਿਉਂਕਿ ਮੈਦੇ ਦਾ ਜਿਵੇਂ ਖਿੱਚ ਕੇ ਇਹਨਾਂ ਨੂੰ, ਆਹ ਦੇਖੋ ਕਿੰਨਾ ਸੋਹਣਾ ਲੌਂਗ ਟਾਈਪ 'ਚ, ਜਿਵੇਂ ਆਪਾਂ ਰੈਸਟੋਰੈਂਟਾਂ 'ਚ ਵੀ ਖਾਂਦੇ ਨਾ, ਇਸ ਤਰ੍ਹਾਂ ਬਣੇ ਹੁੰਦੇ ਆ ਫੁਲਕੇ। ਤੇ ਮੈਨੂੰ ਵੀ ਸ਼ੌਂਕ ਸੀ ਕਿ ਇਹੋ ਜਿਹੀ ਚੀਜ਼ ਮੈਨੂੰ ਬਣਾਉਣੀ ਆ ਜੇ, ਤੇ ਚਲੋ ਉਹ ਵਾਹਿਗੁਰੂ ਨੇ ਆਪਾਂ ਨੂੰ ਅਕਲ ਬਖਸ਼ ਵੀ ਦਿੱਤੀ ਆ। ਤੇ ਇਸੇ ਤਰ੍ਹਾਂ ਸਾਰੀਆਂ ਜਿਹੜੀਆਂ ਭੈਣਾਂ ਵਾ, ਉਹ ਕੰਮ ਕਰ ਸਕਦੀਆਂ, ਸਿੱਖ ਸਕਦੀਆਂ ਵਾ। ਇਹਦੇ 'ਚ ਕੋਈ ਜ਼ਿਆਦਾ ਇੰਨੀ ਔਖੀ ਗੱਲ ਨਹੀਂ ਹੈਗੀ, ਬਸ ਆਪਣੇ ਮਨ 'ਚ ਜਜ਼ਬਾ ਜਾਂ ਸ਼ੌਂਕ ਹੋਣਾ ਚਾਹੀਦਾ ਕਿਸੇ ਵੀ ਕੰਮ ਨੂੰ ਸਿੱਖਣ ਦਾ ਜਾਂ ਕਰਨ ਦਾ। ਬਾਕੀ ਮਿੱਟੀ ਦੇ ਭਾਂਡਿਆਂ ਦਾ ਸ਼ਾਇਦ ਮੈਂ ਅੱਗੇ ਵੀ ਰਿਸਪੌਂਸ ਦਿੱਤਾ ਸੀ ਕਿ ਤੁਸੀਂ ਗੈਸ 'ਤੇ ਵਰਤੋ ਜਾਂ ਚੁੱਲ੍ਹੇ 'ਤੇ ਵਰਤੋ, ਜਦੋਂ ਵੀ ਨਵਾਂ ਭਾਂਡਾ ਲਿਆਓ, ਉਹਨੂੰ ਪੂਰੀ ਰਾਤ ਭਿਉਂ ਕੇ ਰੱਖੋ ਪਾਣੀ 'ਚ। ਅਗਲੇ ਦਿਨ ਉਹਨੂੰ ਪਾਣੀ 'ਚੋਂ ਕੱਢ ਕੇ, ਸੁਕਾ ਕੇ, ਉਹਨੂੰ ਤੇਲ ਨਾਲ ਅੰਦਰੋਂ ਬਾਹਰੋਂ ਲੇਪ ਕਰਕੇ ਤੇ ਫਿਰ ਤੁਸੀਂ ਚੁੱਲ੍ਹੇ 'ਤੇ ਜਾਂ ਗੈਸ 'ਤੇ ਵਰਤ ਸਕਦੇ ਜੇ। ਤੇ ਦੁਬਾਰਾ ਜਦੋਂ ਧੋ ਕੇ ਵੀ ਰੱਖਣਾ, ਉਹਨੂੰ ਤੇਲ ਲਗਾ ਕੇ ਸਾਫ਼ ਕਰਕੇ ਰੱਖਣਾ ਵਾ। ਇਹ ਸੀ ਸਾਡਾ ਅੱਜ ਦਾ ਵਲੌਗ ਜੀ। ਆਸ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਅਗਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਬਾਕੀ ਜੀ ਜ਼ਿੰਦਗੀ 'ਚ ਅੱਗੇ ਵਧੋ, ਪਰਮਾਤਮਾ ਤਰੱਕੀ ਦੇਵੇ ਸੱਚੇ ਪਾਤਸ਼ਾਹ। ਸੱਚੇ ਮਨ ਨਾਲ ਮਿਹਨਤ ਕਰੋ ਤੇ ਚੰਗਾ ਕੰਮ ਕਰਨ ਲੱਗਿਆਂ ਕਦੀ ਕਿਸੇ ਦੀ ਪਰਵਾਹ ਨਾ ਕਰੋ ਤੇ ਮਾੜਾ ਕੰਮ ਕਦੀ ਕਰਨਾ ਨਹੀਂ ਚਾਹੀਦਾ। ਤੇ ਸੋ ਜੋ ਵੀ ਤੁਹਾਡੇ ਮਨ 'ਚ ਕੰਮ ਸਿੱਖਣ ਦਾ ਸ਼ੌਂਕ ਹੈ, ਉਸਨੂੰ ਆਪਣੇ ਦਿਲ ਨਾਲ ਸਿੱਖੋ। ਹਰ ਕੰਮ, ਕੋਈ ਵੀ ਕੰਮ ਹੈ, ਚਾਹੇ ਉਹ ਪੜ੍ਹਾਈ ਹੈ ਜਾਂ ਕੋਈ ਦੁਨੀਆਂਦਾਰੀ ਦਾ ਕੰਮ ਆ, ਹੈ ਨਾ, ਕਿਸੇ ਵੀ ਤਰੀਕੇ ਦਾ, ਉਹ ਤੁਹਾਨੂੰ ਜ਼ਰੂਰ ਆਏਗਾ ਅਗਰ ਤੁਹਾਡੇ ਮਨ 'ਚ ਰੀਝ ਆ। ਸੋ ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਰੱਬ ਰਾਖਾ ਜੀ।